ਹਾਂ ਵੀ ਦੋਸਤੋ, ਜਿਹੜੇ ਆ ਤੁਸੀਂ ਦੋਨੇ ਬੱਚੇ ਵੇਖ ਰਹੇ ਹੋ, ਇਹ ਮਨਦੀਪ ਦੀਨੇਕਾ, ਗੁਰਚਰਨ ਗਿੱਲ, ਉਹਨਾਂ ਦੇ
ਕੋਠਾ ਗੁਰੂ, ਇੱਥੋਂ ਦੇ ਹੋਣਹਾਰ ਬੱਚੇ ਆ, ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਦੇ। ਤੇ ਆਹ ਜਿਹੜਾ ਤੁਸੀਂ ਗੁਰਦੁਆਰਾ ਵੇਖ ਰਹੇ ਹੋ, ਇਹ ਗੁਰਦੁਆਰਾ ਸਮਾਧ ਭਾਈ, ਜ਼ਿਲ੍ਹਾ ਮੋਗਾ, ਇੱਥੋਂ ਦਾ ਗੁਰਦੁਆਰਾ ਸਾਹਿਬ ਆ। ਇਹਦਾ ਕਾਰਨ ਇਹ ਬੱਚੇ ਦੋਨੇ ਉੜੀਸਾ ਦੇ ਵਿੱਚ ਨੈਸ਼ਨਲ ਪੱਧਰ ਹਾਕੀ ਟੂਰਨਾਮੈਂਟ, ਬਹੁਤ ਵੱਡੀਆਂ ਖੇਡਾਂ ਉੱਥੇ ਹੋਈਆਂ ਸੀ। ਉਹ ਖੇਡ ਕੇ ਤੇ ਆਪਦਾ ਇਹ ਸਕੂਲ ਪਰਤੇ ਸੀ ਤੇ ਉੱਥੇ ਭਾਈ ਰੂਪ ਚੰਦ ਦਾ ਗੁਰਦੁਆਰਾ ਸਾਹਿਬ ਆ ਜਿਹੜਾ, ਉੱਥੇ ਇਹਨਾਂ ਨੇ ਸ਼ੁਕਰਾਨਾ ਕਰਿਆ ਤੇ ਨਾਲ ਇੰਟਰਨੈਸ਼ਨਲ ਕਲੇਰ ਸਕੂਲ, ਉਹਦੇ ਵਿਦਿਆਰਥੀ ਆ ਇਹ। ਉਹਨਾਂ ਨੇ, ਚੇਅਰਮੈਨ ਸਾਹਿਬ ਨੇ ਗੁਰੂ ਘਰ ਜਾ ਕੇ ਬੱਚਿਆਂ ਨੂੰ ਨਾਲ ਲਿਜਾ ਕੇ ਉੱਥੇ ਅਰਦਾਸ ਕਰਾਈ ਤੇ ਉਹਨਾਂ ਨੂੰ ਅਰਦਾਸ ਕਰਾ ਕੇ ਤੇ ਜਿਹੜਾ ਉਹਨਾਂ ਦੇ ਮਾਤਾ ਪਿਤਾ ਬੱਚਿਆਂ ਦੇ ਤੇ ਬੱਚਿਆਂ ਨੂੰ ਸਰੋਪੇ ਦਿੱਤੇ ਤੇ ਬਹੁਤ ਜ਼ਿਆਦਾ ਯਾਨੀ ਕਿ ਉਤਸ਼ਾਹ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦਾ ਫੁੱਲਾਂ ਦੇ ਹਾਰ ਪਾ ਕੇ ਤੇ ਸਰੋਪੇ ਦੇ ਕੇ ਤੇ ਸਨਮਾਨਿਤ ਕਰਿਆ ਗਿਆ। ਤੇ ਉਸ ਤੋਂ ਬਾਅਦ ਜਿਹੜਾ ਇੰਟਰਨੈਸ਼ਨਲ ਸਕੂਲ, ਕਲੇਰ ਸਕੂਲ ਆ, ਕਲੇਰ ਸਕੂਲ ਦੇ ਚੇਅਰਮੈਨ ਸਾਹਿਬ, ਉਹਨਾਂ ਦਾ ਵੀ ਉੱਥੇ ਭਰਵੇਂ ਤੌਰ ਤੇ ਸਵਾਗਤ ਕਰਿਆ ਗਿਆ, ਕਿਉਂਕਿ ਬੱਚਿਆਂ ਨੂੰ ਜਿਹੜਾ ਉਤਸ਼ਾਹ ਗਾ ਦੇਣ ਵਾਲੇ ਟੀਚਰ, ਉੱਥੋਂ ਦੇ ਪ੍ਰਿੰਸੀਪਲ, ਸਾਰਿਆਂ ਦਾ ਧੰਨਵਾਦ ਕਰਿਆ ਗਿਆ। ਤੇ ਬੱਚਿਆਂ ਦੇ ਜਿਹੜੇ ਮਾਤਾ ਪਿਤਾ ਸੀ ਤੇ ਨਾਲ ਉਹਨਾਂ ਨੂੰ ਵੀ ਸਰੋਪੇ ਦੇ ਕੇ ਉਹਨਾਂ ਨੂੰ ਵੀ ਧੰਨਵਾਦ, ਜੀ ਆਇਆਂ ਤੇ ਸਵਾਗਤ ਕਰਿਆ ਗਿਆ। ਪ੍ਰਿੰਸੀਪਲ ਸਾਹਿਬ, ਕੋਚ ਸਾਹਿਬ, ਜਿੰਨੇ ਵੀ ਉੱਥੋਂ ਦੇ ਸਕੂਲ ਦੇ ਸਟਾਫ, ਸਾਰਿਆਂ ਦਾ ਨਿੱਜੀ ਤੌਰ ਤੇ ਗ੍ਰੰਥੀ ਸਾਹਿਬ, ਗੁਰੂ ਘਰ ਦੀ ਕਮੇਟੀ ਵੱਲੋਂ ਸਰੋਪੇ ਦੇ ਕੇ, ਫੁੱਲਾਂ ਦੇ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ। ਬੱਚਿਆਂ ਦਾ ਵੀ ਤੇ ਬੱਚਿਆਂ ਦੇ ਮਾਤਾ ਪਿਤਾ ਦਾ, ਸਾਰਿਆਂ ਦਾ ਬਹੁਤ ਧੰਨਵਾਦ, ਜਿਹੜਾ ਯਾਨੀ ਕਿ ਇਹਨਾਂ ਨੇ ਆਪਣੇ ਏਰੀਏ ਦਾ, ਆਪਣੇ ਪਿੰਡ ਦਾ, ਆਪਣੇ ਸਕੂਲ ਦਾ ਜਿਹੜਾ ਨਾਂ ਰੌਸ਼ਨ ਕੀਤਾ ਗਾ ਤੇ ਉਹਦੇ ਵਾਸਤੇ ਆਪਣੇ ਕੰਨੀਓਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਗੁਰੂ ਦਾ ਓਟ ਆਸਰਾ ਲੈਣਾ ਜ਼ਰੂਰੀ ਵੀ ਹੁੰਦਾ, ਕਿਉਂ ਜਦੋਂ ਕੋਈ ਚੰਗਾ ਕੰਮ ਆਪਾਂ ਕਰਦੇ ਹਾਂ, ਸ਼ੁਰੂਆਤ ਆਪਾਂ ਗੁਰੂ ਘਰ ਤੋਂ ਹੁੰਦੀ ਆ। ਤੇ ਉਸ ਤੋਂ ਬਾਅਦ ਇੱਥੇ ਗੁਰੂ ਘਰ ਦੇ ਵਿੱਚ ਅੱਡੋ ਅੱਡੀ ਪਿੰਡਾਂ ਦੇ ਜਿਹੜੇ ਬੱਚੇ ਸੀ ਤੇ ਸਾਡੇ ਕੋਠਾ ਗੁਰੂ ਪਿੰਡ ਨਗਰ ਦੇ ਪੰਚਾਇਤ, ਪਤਵੰਤੇ ਸੱਜਣ ਸਾਰੇ ਗੁਰੂ ਘਰ ਗਏ। ਗੁਰੂ ਘਰ ਜਾ ਕੇ ਉੱਥੇ ਹਾਜ਼ਰੀਆਂ ਲਵਾਈਆਂ। ਉਸ ਤੋਂ ਬਾਅਦ ਬੱਚਿਆਂ ਨੂੰ ਆ ਚੇਅਰਮੈਨ ਸਾਹਿਬ ਆਪਣੀ ਗੱਡੀ ਦੇ ਵਿੱਚ ਬਹਾ ਕੇ ਤੇ ਉਹਨਾਂ ਨੂੰ ਘਲਿਆਰ ਕੇ ਉੱਥੇ ਸਕੂਲ ਦੇ ਵਿੱਚ ਆਪਦੇ ਲੈ ਕੇ ਆਂਦਾ। ਸਕੂਲ ਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਵੀ ਜਿਹੜੀ ਸ਼ੁਰੂ ਤੋਂ ਇਹਨਾਂ ਨੇ ਇੱਥੋਂ ਪੜ੍ਹਾਈ ਕਰੀ ਆ, ਪਲੱਸ 2 ਜਿਹੜੀ ਆ, ਇਹ ਇੰਟਰਨੈਸ਼ਨਲ ਸਕੂਲ, ਕਲੇਰ ਇੰਟਰਨੈਸ਼ਨਲ ਸਕੂਲ ਸਮਾਧ ਭਾਈ ਮੋਗਾ, ਇੱਥੋਂ ਯਾਨੀ ਕਿ ਇਹਨਾਂ ਨੇ ਜਿਹੜੀ ਵਿੱਦਿਆ ਪ੍ਰਾਪਤ ਕਰੀ ਤੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਇਹਨਾਂ ਨੇ ਰੱਖਿਆ। ਤੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਸੀ, ਮਾਂ ਬਾਪ, ਰਿਸ਼ਤੇਦਾਰ, ਦੋਸਤ, ਮਿੱਤਰ ਜਿੰਨੇ ਵੀ ਸੀ, ਉਹਨਾਂ ਨੇ ਸਾਰਿਆਂ ਨੇ ਨਾਲ ਢੋਲ ਵਾਲਾ ਲੈ ਕੇ ਗਏ। ਢੋਲ ਵਾਲਾ ਲਿਜਾ ਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਪਿੰਡ ਵੱਲ ਨੂੰ ਅਸੀਂ ਚਾਲੇ ਪਾ ਦਿੱਤੇ। ਤੇ ਜਿਹੜੇ ਪਿੰਡ ਵੱਲ ਨੂੰ ਚਾਲੇ ਪਾਏ ਤੇ ਆਹ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਤੇ ਪਿੰਡ ਦੇ ਲੋਕ ਬਹੁਤ ਜ਼ਿਆਦਾ, ਯਾਨੀ ਕਿ ਪੰਚਾਇਤ, ਨਗਰ ਪੰਚਾਇਤ, ਸਤਿਕਾਰ ਕਮੇਟੀ, ਜਿੰਨੀਆਂ ਸੰਸਥਾ ਸੀ, ਸਾਰੀਆਂ ਨੇ ਇਹਨਾਂ ਦਾ ਬਹੁਤ ਭਰਵਾਂ ਸਵਾਗਤ ਕਰਿਆ। ਉੱਥੋਂ ਜੀਪਾਂ ਦੇ ਉੱਤੇ, ਟਰੈਕਟਰਾਂ ਦੇ ਉੱਤੇ ਤੇ ਮੂਹਰੇ ਟਰੈਕਟਰ ਲਾ ਕੇ ਤੇ ਯਾਨੀ ਕਿ ਨੌਜਵਾਨ ਬਹੁਤ ਉਤਸ਼ਾਹ ਦੇ ਨਾਲ ਉਹਨਾਂ ਨੂੰ ਉੱਥੋਂ ਲੈ ਕੇ ਆਏ। ਅੱਡੇ ਦੇ ਉੱਤੇ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਸੀ। ਬਹੁਤ ਭਰਵਾਂ ਸਵਾਗਤ ਦੇ ਲਈ ਇੰਤਜ਼ਾਰ ਕਰ ਰਹੇ ਸੀ ਲੋਕ ਤੇ ਸਵਾਗਤ ਕਰਨ ਲਈ। ਤੇ ਇਸੇ ਤਰ੍ਹਾਂ ਹੀ ਸਾਰਾ ਕਾਫਲਾ ਚੱਲਦਾ ਗਿਆ ਤੇ ਖੁਸ਼ੀ ਦੇ ਵਿੱਚ ਪਟਾਕੇ ਵੀ ਤੁਹਾਨੂੰ ਦਿਸਣਗੇ। ਆਹ ਵੇਖੋ, ਖੁਸ਼ੀ ਦੇ ਵਿੱਚ ਪਟਾਕੇ ਵੀ ਚੱਲ ਰਹੇ ਆ, ਢੋਲ ਵੀ ਵੱਜ ਰਹੇ ਆ। ਤੇ ਮੂਹਰੇ ਗੱਡੀ ਇੱਕ ਸਪੀਕਰਾਂ ਵਾਲੀ ਸੀ, ਫਿਰ ਉਸ ਤੋਂ ਬਾਅਦ ਇੱਕ ਜੀਪ, ਉਸ ਤੋਂ ਬਾਅਦ ਇਹ ਗੱਡੀ ਦੇ ਵਿੱਚ ਜਿਹੜੇ ਚੇਅਰਮੈਨ ਦੀ ਗੱਡੀ ਦੇ ਵਿੱਚ ਖੜ੍ਹੇ ਹੋਏ ਸੀਗੇ ਜਵਾਕ, ਜਿਹੜੇ ਬੱਚੇ ਹੋਣਹਾਰ ਆ, ਉਹ ਗੱਡੀ ਦੇ ਵਿੱਚ, ਚੇਅਰਮੈਨ ਦੀ ਦੇ ਵਿੱਚ। ਤੇ ਚੇਅਰਮੈਨ ਸਾਹਿਬ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਸਾਰਾ ਇਹ ਪ੍ਰੋਗਰਾਮ ਫੰਕਸ਼ਨ ਸਾਰੇ ਪਿੰਡ ਦੇ ਵਿੱਚ ਦੀ ਗੇੜੇ ਲਾਏ, ਸਾਰੇ ਗਲੀ ਗਲੀ ਲੋਕਾਂ ਨੇ ਪਿੰਡ ਦੇ ਬਾਰਾਂ ਦੇ ਵਿੱਚ ਆ ਕੇ ਪਿੰਡ ਦੇ ਲੋਕਾਂ ਨੇ ਬਹੁਤ ਜ਼ਿਆਦਾ ਇਹਨਾਂ ਬੱਚਿਆਂ ਨੂੰ ਉਤਸ਼ਾਹ ਦਿੱਤਾ। ਤੇ ਕਿਉਂਕਿ ਇਹ ਉਤਸ਼ਾਹ ਦੇ ਨਾਲ ਮਗਰ ਹੋਰ ਬੱਚਿਆਂ ਨੂੰ ਵੀ ਚਿਣਗ ਲੱਗਦੀ ਆ, ਬੱਚੇ ਨੌਜਵਾਨ ਨਸ਼ੇ ਤੋਂ ਦੂਰ ਹੁੰਦੇ ਆ। ਤੇ ਇਹ ਇੱਕ ਸਤਿਕਾਰ ਆ ਜਿਹੜਾ ਇਹਨਾਂ ਨੂੰ ਬਣਦਾ ਵੀ ਸੀ, ਜਿਹੜਾ ਨੈਸ਼ਨਲ ਪੱਧਰ 'ਤੇ ਖੇਡ ਕੇ ਆਉਣਾ ਕੋਈ ਮਾੜੀ ਮੋਟੀ ਗੱਲ ਨਹੀਂ ਦੋਸਤੋ। ਤੇ ਬਹੁਤ ਯਾਨੀ ਕਿ ਉੱਥੇ ਕਰੀਮ ਰਹਿ ਜਾਂਦੀ ਹੈ ਜਦੋਂ ਨੈਸ਼ਨਲ ਪੱਧਰ 'ਤੇ, ਕਿਉਂ ਜ਼ਿਲ੍ਹਾ, ਬਲਾਕ ਕਾਫੀ ਯਾਨੀ ਕਿ ਇਹ ਲੰਘਣਾ ਪੈਂਦਾ ਪ੍ਰੋਸੈਸ ਵਿੱਚ ਦੀ, ਤੇ ਫੇਰ ਜਾ ਕੇ ਨੈਸ਼ਨਲ ਪੱਧਰ 'ਤੇ ਬੱਚਾ ਜਾ ਕੇ ਖੇਡ ਕੇ ਆਉਂਦਾ। ਤੇ ਆਹ ਤੁਹਾਨੂੰ ਜਿਹੜੀਆਂ ਤਸਵੀਰਾਂ ਇਹ ਦਿਖਾ ਹੀ ਰਹੇ ਆ ਵੀ ਕਿੰਨੀ ਖੁਸ਼ੀ ਆ। ਤੇ ਆਹ ਲੋਕ ਬਾਰਾਂ ਦੇ ਵਿੱਚ ਜਿਹੜੇ ਪਿੰਡ ਦੇ ਆ, ਉਹ ਸਵਾਗਤ ਲਈ ਖੜ੍ਹੇ ਆ ਤੇ ਅੱਡੋ ਅੱਡੀ ਉਹਨਾਂ ਦੇ ਘਰਾਂ ਤੱਕ ਜਿਹੜੀ ਬੱਚਿਆਂ ਦੇ ਪਹੁੰਚ ਆ ਤੇ ਉਹ ਕਰਵਾਈ। ਤੇ ਆਹ ਤੁਹਾਨੂੰ ਦਿਖਾ ਰਹੇ ਆ ਇਹ ਹੁਣ ਪਹਿਲਾਂ ਆਪਾਂ ਜਿਹੜਾ ਗੁਰਚਰਨ ਸਿੰਘ ਗਿੱਲ, ਉਹਨਾਂ ਦਾ ਬੇਟਾ, ਤੇ ਉਹਨਾਂ ਦੇ ਬੇਟੇ ਨੂੰ ਆਪਾਂ ਘਰ ਜਾ ਕੇ ਯਾਨੀ ਕਿ ਉੱਥੇ ਛੱਡ ਕੇ ਆਵਾਂਗੇ। ਤੇ ਆਹ ਇੱਕ ਤਸਵੀਰ ਸਾਂਝੀ ਯਾਨੀ ਕਿ ਚੇਅਰਮੈਨ ਜਿਹੜਾ ਸਕੂਲ ਦਾ ਮਲੂਕਾ ਬਾਈ ਤੇ ਕੁਲਵੰਤ ਸਿੰਘ ਮਲੂਕਾ, ਤੇ ਇਹ ਬਾਈ ਸਕੂਲ ਦੇ ਚੇਅਰਮੈਨ ਆ ਤੇ ਸਕੂਲ ਦੇ ਇਹ ਯਾਨੀ ਕਿ ਮਾਲਕ ਵੀ ਆ। ਤੇ ਇਸ ਤਰ੍ਹਾਂ ਤੁਹਾਨੂੰ ਸਾਰੀਆਂ ਜਿਹੜੀਆਂ ਤਸਵੀਰਾਂ ਦਿਖਾ ਰਹੇ ਆ। ਤੇ ਇਹ ਬੱਚਿਆਂ ਨੂੰ ਹੁਣ ਗੁਲਦਸਤਾ ਭੇਟ ਕਰਨਗੇ, ਜਿਹੜਾ ਗੁਲਦਸਤਾ ਭੇਟ ਕਰਕੇ ਤੇ ਤਸਵੀਰਾਂ ਸਾਂਝੀਆਂ ਕਰਕੇ ਉਸ ਤੋਂ ਬਾਅਦ ਤੇ ਆ ਸਾਂਝੀਆਂ ਦੋ ਪਲ ਤਸਵੀਰਾਂ ਦੇ ਜਿਹੜੇ ਸਾਂਝੇ ਹੋ ਜਾਣਗੇ। ਤੇ ਇਸ ਤੋਂ ਬਾਅਦ ਆਪਾਂ ਜਿਹੜੇ ਤੁਹਾਨੂੰ ਜਿਹੜਾ ਪ੍ਰੋਗਰਾਮ ਆ ਇਹ ਦਿਖਾਈ ਚੱਲਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਆ ਦੋਸਤੋ, ਤਸਵੀਰਾਂ ਸਾਂਝੀਆਂ ਹੋ ਗਈਆਂ ਤੇ ਇੱਥੋਂ ਹੁਣ ਅਸੀਂ ਚਾਲੇ ਪਾਤੇ। ਇਹ ਹੁਣ ਬੱਚੇ ਜਿਹੜਾ ਗੁਰਚਰਨ ਗਿੱਲ, ਰੂਪ ਗਿੱਲ ਦਾ ਪੋਤਾ ਜਿਹੜਾ ਗੁਰਚਰਨ ਗਿੱਲ ਤੇ ਉਸ ਦਾ ਬੇਟਾ, ਉਹਨੂੰ ਘਰੇ ਪੂਰੇ ਭਰਵੇਂ ਸਵਾਗਤ ਨਾਲ ਜਿਹੜੀ ਨਗਰ ਪੰਚਾਇਤ ਕੋਠਾ ਗੁਰੂ, ਪਤਵੰਤੇ ਸੱਜਣ, ਦੋਸਤ, ਮਿੱਤਰ ਤੇ ਜੋ ਵੀ ਪਿੰਡ ਦਾ ਯਾਨੀ ਕਿ ਸਾਰਾ ਹਰ ਇੱਕ ਬੱਚਾ ਪੂਰੇ ਉਤਸ਼ਾਹ ਦੇ ਨਾਲ ਉਹਨਾਂ ਨੂੰ ਘਰੇ ਯਾਨੀ ਕਿ ਭਰਵੇਂ ਸਵਾਗਤ ਨਾਲ ਤੇ ਛੱਡ ਕੇ ਆਂਦਾ ਗਾ। ਤੇ ਵੇਖੋ ਦੋਸਤੋ, ਕਿੰਨੀ ਰੌਣਕ ਆ ਤੁਹਾਨੂੰ ਦਿਸ ਹੀ ਰਹੀ ਆ, ਸਾਰਿਆਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਬਹੁਤ ਜ਼ਿਆਦਾ ਝਲਕ ਰਹੀ ਆ। ਆਹ ਵੇਖੋ ਬੱਚੇ ਕਿਵੇਂ ਉਹਨਾਂ ਦੇ ਵੱਲ ਵੇਖ ਵੇਖ। ਤੇ ਇਹ ਦੋਸਤੋ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਮਨਦੀਪ ਫੌਜੀ, ਮਨਦੀਪ ਫੌਜੀ ਦੀਨੇ ਕਾ, ਜਿਹੜਾ ਫੌਜੀ ਸਾਹਿਬ ਦੀਨੇ ਕਾ ਮਨਦੀਪ, ਉਹਨਾਂ ਦਾ ਬੇਟਾ, ਉਹਨਾਂ ਦੇ ਬੇਟੇ ਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਭਰਵੇਂ ਸਵਾਗਤ ਨਾਲ ਉਹਨਾਂ ਦੇ ਘਰ ਛੱਡ ਕੇ ਆਉਣਾ ਗਾ। ਤੇ ਆ ਇਸ ਤਰ੍ਹਾਂ ਚਾਲੇ ਫੇਰ ਪਾਤੇ ਦੋਸਤੋ, ਆ ਪੜਾਕੇ ਫੇਰ ਚੱਲਣ ਲੱਗ ਗਏ ਤੇ ਜਵਾਨਾਂ ਦੇ ਵਿੱਚ ਬਹੁਤ ਯਾਨੀ ਕਿ ਉਤਸ਼ਾਹ ਸੀ, ਨੌਜਵਾਨਾਂ 'ਚ, ਬੱਚਿਆਂ 'ਚ ਤੇ ਬਜ਼ੁਰਗਾਂ ਦੇ ਵਿੱਚ ਬਹੁਤ ਉਤਸ਼ਾਹ ਸੀ ਤੇ ਵਧਾਈਆਂ ਮਿਲ ਰਹੀਆਂ ਸੀ। ਤੇ ਇਹ ਹੋਣਹਾਰੇ ਬੱਚੇ, ਆਪਾਂ ਪਰਮਾਤਮਾ ਮੂਹਰੇ ਇਹੀ ਬੇਨਤੀ ਕਰਦੇ ਹਾਂ, ਪਰਮਾਤਮਾ ਕਿਸੇ ਦਿਨ ਇਹਨਾਂ ਦਾ ਸੁਪਨਾ ਜਿਹੜਾ ਓਲੰਪਿਕ ਖੇਡਣ ਦਾ ਵੀ ਪੂਰਾ ਹੋਵੇ ਤੇ ਇੱਦੋਂ ਵੀ ਭਰਵੇਂ ਸਵਾਗਤ ਨਾਲ ਆਪਾਂ ਇਹਨਾਂ ਨੂੰ ਲੈ ਕੇ ਆਈਏ। ਤੇ ਅੱਜ ਜੇ ਨੈਸ਼ਨਲ ਪੱਧਰ 'ਤੇ ਇਹ ਖੇਡੇ ਆ, ਇਹਨਾਂ ਨੇ ਪੂਰਾ ਵਧੀਆ ਪ੍ਰਦਰਸ਼ਨ ਕੀਤਾ ਤੇ ਇੱਕ ਦਿਨ ਇਹ ਓਲੰਪਿਕ ਦੇ ਵਿੱਚ ਵੀ ਪੂਰੀਆਂ ਮੱਲਾਂ ਮਾਰਨਗੇ।
ਤੇ ਆਹ ਜਿਹੜੀਆਂ ਤਸਵੀਰਾਂ ਤੁਸੀਂ ਵੇਖ ਹੀ ਰਹੇ ਹੋ, ਪੂਰੇ ਪਟਾਕੇ ਚੱਲ ਰਹੇ ਆ, ਮੂਹਰੇ ਸਪੀਕਰ ਵਾਲੀ ਗੱਡੀ ਲੱਗੀ ਹੋਈ ਆ ਤੇ ਇਧਰ ਪਟਾਕੇ ਚੱਲ ਰਹੇ ਆ, ਉਧਰ ਟਰੈਕਟਰ ਆ ਰਹੇ ਆ ਮਗਰ, ਤੇ ਕਿੰਨੇ ਜ਼ੋਰ ਸ਼ੋਰ ਦੇ ਨਾਲ ਇਹਨਾਂ ਦਾ ਸਵਾਗਤ ਹੋ ਰਿਹਾ। ਤੇ ਦੋਸਤੋ, ਇਹ ਆ ਤੁਸੀਂ ਵੇਖੀ ਜਾਓ ਤਸਵੀਰਾਂ। ਤੇ ਅੱਗੇ ਹੁਣ ਆਪਾਂ ਪਹੁੰਚ ਚੁੱਕੇ ਆ ਪਿੰਡ ਕੋਠਾ ਗੁਰੂ ਦੀ ਫਿਰਨੀ ਉੱਪਰ। ਉਹ ਜਿਹੜਾ ਖੇਤਾਂ 'ਚ ਘਰ ਸੀ, ਉਹ ਬੱਚੇ ਨੂੰ ਆਪਾਂ ਉੱਥੇ ਸਵਾਗਤ ਨਾਲ ਛੱਡ ਆਂਦਾ। ਤੇ ਹੁਣ ਆ ਗਏ ਆਪਾਂ ਮਨਦੀਪ ਫੌਜੀ ਦੇ ਘਰ ਕੋਲ ਪਹੁੰਚਣ ਵਾਲੇ ਆ। ਤੇ ਮਨਦੀਪ ਫੌਜੀ ਦੇ ਤੁਸੀਂ ਵੇਖ ਹੀ ਲਓਗੇ ਵੀ ਉਹਦੇ ਬੇਟੇ ਨੂੰ ਜਦੋਂ ਘਰੇ ਸਵਾਗਤ ਨਾਲ ਛੱਡਣ ਜਾ ਰਹੇ ਆ ਹੁਣ, ਤੇ ਉਹਨਾਂ ਦੇ ਬਾਰ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਦਰਸ਼ਕਾਂ ਦੇ ਵਿੱਚ ਕਿੰਨਾ ਉਤਸ਼ਾਹ ਤੇ ਕਿੰਨੀ ਪ੍ਰੇਮ ਭਾਵਨਾ ਦੇ ਨਾਲ ਉੱਥੇ ਇੰਤਜ਼ਾਰ ਜਿਹੜਾ ਲੋਕ ਕਰ ਰਹੇ ਆ। ਤੇ ਇਹ ਇੰਤਜ਼ਾਰ ਇਹ ਇਸ ਤਰ੍ਹਾਂ ਹੀ ਕਰ ਰਹੇ ਆ ਜਿਵੇਂ ਕੋਈ ਨਾ ਬਹੁਤ ਵੱਡੇ ਮਹਿਮਾਨ ਦੀ ਉਡੀਕ ਹੁੰਦੀ ਆ, ਤੇ ਹੋਵੇ ਵੀ ਕਿਉਂ ਨਾ। ਤੇ ਇੱਕ ਇਹ ਮਹਿਮਾਨ ਦੇ ਤੌਰ ਤੇ ਅੱਜ ਇਹਨਾਂ ਨੂੰ ਲੈ ਕੇ ਆਂਦਾ। ਤੇ ਆਹ ਦੇਖੋ ਬਾਰਾਂ ਦੇ ਵਿੱਚ ਕਿਵੇਂ ਲੋਕ ਖੜ੍ਹ ਕੇ ਭਰਵਾਂ ਪੂਰਾ ਸਵਾਗਤ ਕਰ ਰਹੇ ਆ। ਤੇ ਆਹ ਦੇਖੋ, ਹਰ ਬਾਰ ਦੇ ਵਿੱਚ ਹਰ ਘਰ ਦਾ ਬੱਚਾ ਬੱਚਾ ਬਾਹਰ ਨਿਕਲਿਆ ਹੋਇਆ ਤੇ ਇਹਨਾਂ ਨੂੰ ਵੇਖਣ ਲਈ, ਕਿਉਂ ਢੋਲ ਢਮੱਕਾ ਵੱਜ ਰਿਹਾ, ਪਟਾਕੇ ਚੱਲ ਰਹੇ ਆ ਤੇ ਪੂਰਾ ਟਰੈਕਟਰ, ਜੀਪਾਂ, ਗੱਡੀਆਂ ਦਾ ਕਾਫਲਾ ਜਿਹੜਾ ਉਹ ਮਗਰ ਆ ਰਿਹਾ ਗਾ। ਤੇ ਨੌਜਵਾਨ ਵੀ ਪੂਰੇ ਉਤਸ਼ਾਹ ਦੇ ਨਾਲ ਇਹਨਾਂ ਨੂੰ ਘਰ ਛੱਡਣ ਜਿਹੜਾ ਆ ਰਹੇ ਆ। ਤੇ ਇਹ ਹੁਣ ਆਪਾਂ ਪਹੁੰਚ ਚੁੱਕੇ ਆ ਯਾਨੀ ਕਿ ਮਨਦੀਪ ਫੌਜੀ ਦੇ ਘਰ ਦੇ ਬਿਲਕੁਲ ਨਜ਼ਦੀਕ। ਤੇ ਤੁਸੀਂ ਵੇਖ ਲਓ, ਆਹ ਵੇਖੋ ਦੋਸਤੋ, ਯਾਨੀ ਕਿ ਕਿੰਨੇ ਉਤਸ਼ਾਹ ਦੇ ਨਾਲ ਇਹਨਾਂ ਨੌਜਵਾਨਾਂ ਦਾ ਜਿਹੜਾ ਸਵਾਗਤ ਕਰਿਆ ਜਾਂਦਾ ਗਾ। ਤੇ ਜਿੱਥੋਂ ਆਪਾਂ ਉਹ ਪਿੱਛੇ ਫਿਰਨੀ ਤੋਂ ਲੱਗੇ ਆ, ਹਰ ਇੱਕ ਘਰ ਦੇ ਮੂਹਰੇ, ਹਰ ਇੱਕ ਘਰ ਦਾ ਬਾਰ ਖੁੱਲ੍ਹਾ, ਹਰ ਇੱਕ ਘਰ ਦੇ ਯਾਨੀ ਕਿ ਗੇਟ ਦੇ ਅੱਗੇ ਇਹਨਾਂ ਦੇ ਸਵਾਗਤ ਲਈ ਯਾਨੀ ਕਿ ਹਰ ਇੱਕ ਪਰਿਵਾਰ ਦਾ ਮੈਂਬਰ ਗੇਟ ਦੇ ਬਾਹਰ 'ਚ ਆਇਆ ਹੋਇਆ ਗਾ। ਤੇ ਬਹੁਤ ਉਤਸ਼ਾਹ ਦੇ ਨਾਲ ਇਹਨਾਂ ਦਾ ਸਵਾਗਤ ਕਰਿਆ ਗਿਆ। ਬਹੁਤ ਆ ਵੇਖੋ ਭਰਵਾਂ ਸਵਾਗਤ ਕਿਵੇਂ ਹੋ ਰਿਹਾ ਗਾ। ਤੇ ਹਰ ਗਲੀ, ਹਰ ਮੋੜ ਤੇ ਯਾਨੀ ਕਿ ਇਹਨਾਂ ਦਾ ਸਵਾਗਤ ਹੋਇਆ ਤੇ ਬਹੁਤ ਯਾਨੀ ਕਿ ਉਤਸ਼ਾਹ ਦੇ ਨਾਲ ਇਹਨਾਂ ਨੂੰ ਘਰ ਛੱਡ ਕੇ ਆਂਦਾ। ਤੇ ਹੁਣ ਆਪਾਂ ਜਿਹੜਾ ਪਹੁੰਚ ਚੁੱਕੇ ਆ, ਇੰਤਜ਼ਾਰ ਦੀਆਂ ਘੜੀਆਂ ਹੋ ਗਈਆਂ ਖਤਮ। ਤੇ ਆਪਾਂ ਸਿਰਫ ਜਿਹੜਾ ਬੱਚਾ ਮਨਦੀਪ ਫੌਜੀ, ਮਨਦੀਪ ਫੌਜੀ ਦਾ ਬੱਚਾ ਜਿਹੜਾ, ਉਸ ਨੂੰ ਆਪਾਂ ਘਰੇ ਜਿਹੜਾ ਬਿਲਕੁਲ ਪਹੁੰਚਣ ਵਾਲੇ ਆ ਤੇ ਉਸ ਬੱਚੇ ਦਾ ਸਵਾਗਤ ਜਿਵੇਂ ਘਰੇ ਆ ਵੇਖੋ ਮਨਦੀਪ ਫੌਜੀ ਦੇ ਬਾਰ ਦੇ ਵਿੱਚ ਜਿਹੜਾ ਉਹਦਾ ਸਵਾਗਤ ਹੋ ਰਿਹਾ ਆ, ਉਹਦੇ ਘਰ ਦੇ ਵਿੱਚ ਪਹੁੰਚ ਚੁੱਕੇ ਆ ਤੇ ਬਹੁਤ ਜਾਣੀ ਕਿ ਉਹਨਾਂ ਦੇ ਮਾਤਾ ਪਿਤਾ ਨੂੰ, ਦਾਦੇ ਨੂੰ, ਦਾਦੀ ਨੂੰ ਬਹੁਤ ਜ਼ਿਆਦਾ ਖੁਸ਼ੀ ਸੀ ਤੇ ਨਗਰ ਨੂੰ ਵੀ ਬਹੁਤ ਖੁਸ਼ੀ ਸੀ। ਤੇ ਆਹ ਵੇਖੋ ਉਹਨਾਂ ਦੇ ਘਰ ਦੇ ਬਾਹਰ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਆ, ਤੁਸੀਂ ਵੇਖ ਹੀ ਰਹੀਆਂ ਹੋਣਗੀਆਂ। ਉਹ ਵੇਖੋ, ਵੇਖੋ ਕਿੰਨੇ ਪਟਾਕੇ ਚੱਲ ਰਹੇ ਆ। ਉਹ ਦੋਸਤੋ, ਉਹ ਵੇਖੋ ਪੂਰੇ ਪਟਾਕਿਆਂ ਦੇ ਨਾਲ ਉਹਨਾਂ ਦਾ ਜ਼ੋਰ ਸ਼ੋਰ ਦੇ ਨਾਲ ਜਿਹੜਾ ਭਰਵਾਂ ਸਵਾਗਤ ਜਿਹੜਾ ਹੋ ਰਿਹਾ ਹੈਗਾ। ਤੇ ਆਹ ਵੇਖੋ ਜਿਹੜੇ ਬਾਹਰ ਇੰਤਜ਼ਾਰ ਕਰ ਰਹੇ ਲੋਕ, ਹੱਥ ਚੱਕ ਰਹੇ, ਹੱਥ ਹਿਲਾ ਰਹੇ ਆ। ਤੇ ਐਦੂੰ ਜ਼ਿਆਦਾ ਦੋਸਤੋ ਗੱਲ ਮਾਂ ਵਾਸਤੇ, ਪਿਓ ਵਾਸਤੇ ਤੇ ਪਰਿਵਾਰ ਵਾਸਤੇ ਕੋਈ ਖੁਸ਼ੀ ਨਹੀਂ ਹੁੰਦੀ ਐਦੂੰ ਵੱਡੀ ਕੋਈ, ਜਦੋਂ ਬੱਚਾ ਕੋਈ ਆਪਦਾ ਨੈਸ਼ਨਲ ਪੱਧਰ 'ਤੇ ਖੇਡ ਕੇ ਆਵੇ, ਉਹ ਵੀ ਪੂਰੀ ਜਿੱਤ ਦਰਜ ਤਗਮਾ ਲੈ ਕੇ ਆਵੇ, ਜਿੱਤ ਦਰਜ ਕਰਕੇ ਆਵੇ। ਤੇ ਬਹੁਤ ਵੱਡੀਆਂ ਆਪਾਂ ਨੂੰ ਹਰ ਇੱਕ ਨੂੰ ਬੱਚਿਆਂ ਦੇ ਉੱਤੇ ਆਸਾਂ ਹੁੰਦੀਆਂ ਤੇ ਪਰਮਾਤਮਾ ਇਹਨਾਂ ਦੀਆਂ ਆਸਾਂ ਨੂੰ ਬੂਰ ਪਾਵੇ। ਤੇ ਇਹ ਕਿਸੇ ਦਿਨ ਨੂੰ ਆਪਾਂ ਫੇਰ ਤੁਹਾਨੂੰ ਦੱਸਦੇ ਹਾਂ ਵੀ ਓਲੰਪਿਕ ਦੇ ਵਿੱਚ ਖੇਡਣ ਜਾਣ ਤੇ ਆਪਾਂ ਇਹਨਾਂ ਨੂੰ ਇਦੋਂ ਵੀ ਜ਼ੋਰ ਸ਼ੋਰ ਭਰਵੇਂ ਸਵਾਗਤ ਨਾਲ ਲੈ ਕੇ ਆਈਏ। ਤੇ ਆ ਇੱਧਰ ਮਾਤਾ ਪਿਤਾ ਦਾ ਤੁਸੀਂ ਵੇਖ ਹੀ ਰਹੇ ਹੋਵੋਗੇ, ਆ ਬਾਰ ਦੇ ਵਿੱਚ ਆ ਪਹੁੰਚ ਚੁੱਕੀ ਹੈ ਗੱਡੀ ਤੇ ਮਾਤਾ ਇਹਨਾਂ ਦੀ, ਜਿਹੜਾ ਬੇਟਾ ਗਾ ਉਹਦੀ ਮਾਤਾ ਪਿਤਾ, ਦਾਦਾ ਦਾਦੀ ਤੇ ਬਹੁਤ ਜਾਣੀ ਕਿ ਖੁਸ਼ੀ ਦੇ ਨਾਲ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ। ਸਕੂਲ ਦੇ ਚੇਅਰਮੈਨ ਆ ਜਿਹੜੇ ਕੁਲਵੰਤ ਸਿੰਘ ਮਲੂਕਾ, ਉਹ ਵੀ ਨਾਲ ਪਹੁੰਚ ਚੁੱਕੇ ਹਨ। ਤੇ ਆ ਦੋਸਤੋ ਤੁਸੀਂ ਵੇਖੀ ਜਾਇਓ ਤੇ ਆਹ ਵੇਖੋ ਕਿੰਨੀ ਚਿਹਰੇ ਦੇ ਉੱਤੇ ਖੁਸ਼ੀ ਆ ਪਰਿਵਾਰ ਦੇ। ਪਰਿਵਾਰ ਦੇ ਚਿਹਰੇ ਦੇ ਉੱਤੇ ਵੇਖੋ ਰੌਣਕਾਂ, ਢੋਲ ਵੱਜ ਰਿਹਾ ਪੂਰਾ, ਜਾਣੀ ਕਿ ਉਤਸ਼ਾਹ ਦੇ ਨਾਲ ਉਹਨਾਂ ਬੱਚਿਆਂ ਨੂੰ ਇੱਥੇ ਘਰੇ ਲਿਆਂਦਾ ਗਿਆ ਹੈਗਾ ਤੇ ਇਹਨਾਂ ਨੂੰ ਆਪਣੇ ਵੱਲੋਂ ਵੀ ਵਧਾਈ ਆ। ਤੇ ਦੋਸਤੋ ਫੇਰ ਆਪਾਂ ਉਹ ਵੇਖੋ ਹਾਰ ਪਾਏ ਗਏ ਆ ਤੇ ਆ ਦੂਸਰਾ ਮੁੰਡਾ ਨਾਲ ਆ ਜਿਹੜਾ, ਆ ਵੇਖੋ ਪੂਰੇ ਹਾਰਾਂ ਨਾਲ ਸਵਾਗਤ ਫੇਰ ਕਰਿਆ ਗਿਆ ਘਰੇ ਆ ਕੇ ਤੇ ਉਹ ਮਾਤਾ ਮੂੰਹ ਮਿੱਠਾ ਕਰਵਾ ਰਹੇ ਆ। ਤੇ ਦੋਸਤੋ ਐਦੂੰ ਵੱਧ ਕੋਈ ਖੁਸ਼ੀ ਮਾਂ ਪਿਓ ਨੂੰ ਹੋ ਨਹੀਂ ਸਕਦੀ ਤੇ ਜਿਹੜੀ ਅੱਜ ਖੁਸ਼ੀਆਂ ਦੇ ਪਲ ਹਰੇਕ ਮਾਂ ਪਿਓ ਦੇ ਚਿਹਰੇ 'ਤੇ ਖੁਸ਼ੀਆਂ ਇਸੇ ਤਰ੍ਹਾਂ ਹੀ ਰਹਿਣ ਤੇ ਆਪਾਂ ਪਰਮਾਤਮਾ ਮੂਹਰੇ ਕਾਮਨਾ ਵੀ ਕਰਦੇ ਹਾਂ ਤੇ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ। ਤੇ ਆਹ ਵੇਖੋ ਕਿਸ ਤਰ੍ਹਾਂ ਬੀਬੀਆਂ, ਮਾਤਾ, ਦਾਦੀ ਉਹਨਾਂ ਦੀ ਤੇ ਉਹਨਾਂ ਦੇ ਗਵਾਂਢ, ਰਿਸ਼ਤੇਦਾਰ, ਦੋਸਤ, ਮਿੱਤਰ ਕਿਵੇਂ ਕਿੰਨਾ ਸਵਾਗਤ ਕਰ ਰਹੇ ਆ ਗੇਟ ਦੇ ਵਿੱਚ ਆ ਕੇ। ਤੇ ਆ ਦੋਸਤੋ ਵੇਖੋ ਕਿਵੇਂ ਫੁੱਲਾਂ ਨਾਲ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਜਿਵੇਂ ਹਾਰ ਪਾਏ ਵੇ ਆ, ਹਾਰਾਂ ਦੇ ਨਾਲ ਵੇਖੋ, ਜਿਵੇਂ ਕੋਈ ਚੰਗੇ ਮੰਤਰੀ ਦੇ ਹਾਰ ਪੈਂਦੇ ਆ, ਇਸ ਤਰ੍ਹਾਂ ਮੰਤਰੀ ਦੇ ਬਰਾਬਰ ਰੁਤਬਾ ਬਣਿਆ ਪਿਆ ਹੈਗਾ। ਤੇ ਬਹੁਤ ਯਾਨੀ ਕਿ ਉਤਸ਼ਾਹ ਦੇ ਨਾਲ ਯਾਨੀ ਕਿ ਬੱਚਿਆਂ ਨੂੰ ਜਿਹੜਾ ਲੈ ਕੇ ਆਂਦਾ ਗਾ ਤੇ ਲਿਆਉਣਾ ਵੀ ਚਾਹੀਦਾ ਸੀਗਾ, ਕਿਉਂਕਿ ਇਹਨਾਂ ਨੇ ਇੱਕ ਆਪਣੇ ਏਰੀਏ ਦਾ, ਆਪਣੇ ਇਲਾਕੇ ਦਾ, ਆਪਣੇ ਸਕੂਲ ਦਾ ਤੇ ਬਹੁਤ ਯਾਨੀ ਕਿ ਨਾਂ ਰੌਸ਼ਨ ਕਰਿਆ ਤੇ ਉੜੀਸਾ ਦੇ ਵਿੱਚ ਖੇਡ ਕੇ 3-0 ਦੇ ਨਾਲ ਹਰਾ ਕੇ ਤੇ ਇਹਨਾਂ ਨੇ ਪਹਿਲਾ ਸਥਾਨ ਹਾਸਲ ਕਰਕੇ ਤੇ ਜਿਹੜਾ ਤਗਮਾ ਉਹ ਜਿੱਤ ਕੇ ਆਏ ਆ। ਤੇ ਦੋਸਤੋ, ਆਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਕਰ ਚੁੱਕੇ ਆ ਤੇ ਆਹ ਮਨਦੀਪ ਫੌਜੀ ਦੇ ਘਰੇ ਹੁਣ ਯਾਨੀ ਕਿ ਲੱਡੂ ਵੰਡੇ ਜਾਣਗੇ।
ਇਹਨਾਂ ਨੂੰ ਦੇਖ ਕੇ ਤੇ ਹੋਰ ਵੀ ਬੱਚੇ ਪੂਰੇ ਉਤਸ਼ਾਹ ਦੇ ਨਾਲ ਖੇਡਣਗੇ।
ਤੇ ਦੋਸਤੋ, ਚਾਹ ਪਾਣੀ ਦਾ ਪ੍ਰਬੰਧ ਇੱਥੇ ਕੀਤਾ ਹੋਇਆ ਗਾ।
ਤੇ ਇਸੇ ਕਰਕੇ ਦੋਸਤੋ, ਜਿਹੜਾ ਹੌਲੀ ਹੌਲੀ ਆਪਾਂ ਜਿਹੜਾ ਨਸ਼ਿਆਂ ਦਾ ਕੋਹੜ ਆ, ਹੌਲੀ ਹੌਲੀ ਇਹ ਸਮਾਜ ਦੇ ਵਿੱਚੋਂ ਇਹ ਗਰਾਊਂਡਾਂ ਦੇ ਵਿੱਚ ਜਾ ਕੇ ਖੇਡਾਂ ਦੇ ਨਾਲ ਜੁੜ ਕੇ ਤੇ ਫੇਰ ਹੀ ਇਹ ਆਪਣਾ ਯਾਨੀ ਕਿ ਨਸ਼ਿਆਂ ਤੋਂ ਦੂਰ ਹੋਇਆ ਜਾ ਸਕਦਾ।
ਤੇ ਆ ਅੱਡੋ ਅੱਡੀ ਬਾਈ ਮੱਲਾ ਤੇ ਹੋਰ ਸਾਰੇ ਇੱਥੇ ਬਾਈ ਸਵੀਟੀ ਸੋਢੀ, ਇਹ ਸਾਰੇ ਯਾਨੀ ਕਿ ਆਪਦਾ ਕੈਮਰਾ ਚਲਾ ਰਹੇ ਆ। ਤੇ ਆ ਵੇਖੋ ਕਿੰਨੀ ਰੌਣਕ, ਬਹੁਤ ਵੱਡੀ ਰੌਣਕ ਦੇ ਨਾਲ ਤੇ ਪਰਿਵਾਰ ਨੂੰ ਬਹੁਤ ਖੁਸ਼ੀ ਮਿਲੀ ਜਦੋਂ।
ਤੇ ਧੰਨਵਾਦ ਆ ਇਹਨਾਂ ਦੋਸਤਾਂ ਦਾ, ਇਹਨਾਂ ਬੱਚਿਆਂ ਦਾ, ਜਿਨ੍ਹਾਂ ਨੇ ਆਪਦਾ।